ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube Kingra dairy farm ਤੇ। ਅੱਜ ਆਪਾਂ ਫੇਰ ਆਪਣੇ ਪਿੰਡ ਭਾਈਰੂਪਾ ਵਿੱਚ ਪਹੁੰਚਿਆ ਆ। ਵੀਰ ਕੋਲ ਨੀਲੀ ਰਾਵੀ ਦਾ ਕੱਟਾ, ਬੂਰਾ ਨੀਲੀ ਰਾਵੀ ਦਾ ਜੀ, ਘਰ ਦੀ ਮੱਝ ਦਾ ਘਰ ਦਾ ਹੀ ਕੱਟਾ ਇਹ। ਬਾਈ ਦੇ ਦੁੱਧ ਵਾਲੇ ਜਿੰਨੀਆਂ ਮੱਝਾਂ ਗਾਵਾਂ ਉਧਰਲੇ ਰੱਖੀਆਂ, ਇਹ ਬਾਹਰਲੇ ਬਾਹਰਲੇ ਬਾੜੇ 'ਚ ਆਪਾਂ ਵੀਡੀਓ ਬਣਾਉਣੇ ਆ। ਤੇ ਪਹਿਲਾਂ ਬਾਈ ਤੋਂ ਆਪਣਾ ਨਾਮ ਤੇ ਐਡਰੈਸ ਪੁੱਛਾਂਗੇ, ਬਾਅਦ ਚ ਕੱਟੇ ਬਾਰੇ, ਮਦਰ ਮਿਲਕ ਕਿੰਨਾ ਸੀਗਾ, ਕਿੰਨੀ ਉਮਰ ਆ, ਸਾਰਾ ਕੁਝ ਪੁੱਛ ਕੇ ਦੱਸਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਆਪਣਾ ਪੂਰਾ ਨਾਮ ਦੱਸ ਦਿਓ।
ਨਾਮ ਜਸਪ੍ਰੀਤ ਸਿੰਘ ਜੀ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਭਾਈ ਰੂਪਾ ਪਿੰਡ ਹੈ ਜੀ।
ਹਾਂਜੀ। ਨੇੜੇ ਕੀ ਆਪਣੇ ਇੱਥੇ?
ਨੇੜੇ ਅ, ਘਰ ਦੇ ਕੇ ਪਿੰਡ ਦੇ ਜੀ?
ਘਰ ਦੇ ਨੇੜੇ।
ਸ਼ਿਵ ਮੰਦਿਰ ਹੈ ਇੱਕ ਜੀ, ਵਿਸ਼ਵਕਰਮਾ ਮੰਦਿਰ ਵੀ ਨੇੜੇ ਪੈਂਦਾ ਜੀ।
ਠੀਕ। ਆਪਣੇ ਪਿੰਡ ਦੇ ਲਾਗੇ ਕਿਹੜੇ ਕਿਹੜੇ ਪਿੰਡ ਪੈਂਦੇ ਆ?
ਗੁੰਮਟੀ ਕਲਾਂ ਜੀ, ਸੇਲਵਰਾ ਤੇ ਘੰਡਾਵੰਨਾ, ਢਵਾਲੀ ਜੀ, ਜਲਾਲ, ਦਿਆਲਪੁਰਾ ਜੀ।
ਚਲੋ ਠੀਕ। ਅੱਛਾ, ਇਹ ਆਪਣਾ ਕੱਟਾ ਘਰ ਦਾ ਹੀ ਆ?
ਹਾਂਜੀ, ਘਰ ਦਾ ਕੱਟਾ ਜੀ ਆਪਣਾ।
ਕਿੰਨੀ ਉਮਰ ਹੋਈ ਇਹਦੀ ਸਹੀ ਹੁਣ?
ਇਹਦੀ ਜੀ ਤੇਰਾਂ ਚੌਦਾਂ ਕੁ ਮਹੀਨੇ ਦੀ ਉਮਰ ਆ ਜੀ।
ਤੇਰਾਂ ਚੌਦਾਂ ਮਹੀਨੇ ਦੀ ਆ।
ਹਾਂਜੀ ਹਾਂਜੀ।
ਤੇ ਇਹਦੀ ਮਾਂ ਤੁਹਾਡੇ ਕੋਲ ਹੀ ਆ?
ਹਾਂਜੀ, ਆਪਣੇ ਕੋਲ ਹੀ ਹੈਗੀ, ਆਪਣੇ ਉਧਰਲੇ ਘਰੇ ਖੜੀ ਆ।
ਉਹ ਪੂਰੀ ਨੀਲੀ ਰਾਵੀ ਬੱਚਾ, ਕੱਲੀ ਬੂਰੀ ਆ?
ਉਹ ਕੁਛ ਕੁ ਲੱਛਣ ਪੈਂਦੇ ਆ ਨੀਲੀ ਰਾਵੀ ਤੋਂ ਜੀ, ਤੇ ਊਂ ਟੀਕਾ ਉਹ ਨੀਲੀ ਰਾਵੀ ਦਾ ਭਰਾਇਆ ਸੀਗਾ ਭਾਈ ਗੋਲਡਨ ਦਾ।
ਠੀਕ। ਅੱਛਾ, ਇਹ ਗੋਲਡਨ ਦਾ ਬੱਚਾ ਹੈ।
ਹਾਂਜੀ।
ਹਾਂਜੀ, ਪੂਰਾ ਗੋਲਡਨ ਦਾ ਬੱਚਾ। ਤੇ ਕਿੰਨਾ ਦੁੱਧ ਸੀ ਮਾਂ ਦਾ?
ਪੰਦਰਾਂ ਕਿਲੋ ਜੀ।
ਪੰਦਰਾਂ ਕਿਲੋ ਦੁੱਧ ਆ। ਕੱਟੇ ਦੇ ਸਾਰੇ ਕਰੈਕਟਰ ਪੂਰੇ ਆ ਜੀ। ਅੱਖਾਂ 'ਚ ਹੀ ਦੇਖੋ, ਨੱਕ ਨੁੱਕ ਦੇ ਪੂਛ ਪਤਲੀ, ਪਤਲੇ ਪਿੰਡੇ ਦਾ। ਤੇ ਬਾਈ ਕੋਲ ਤਾਂ ਪਸ਼ੂ ਥੋੜੇ ਵੱਧ ਹੋਏ, ਕੁਛ ਉੱਧਰ ਆ ਤੇ ਇੱਧਰ ਵੀ ਤੁਹਾਨੂੰ ਦਰਸ਼ਨ ਕਰਾਉਣੇ ਮੱਝਾਂ ਗਾਵਾਂ ਦੇ ਵੱਧ ਹੋਏ ਵੀ ਆ। ਕਹਿੰਦਾ ਮੈਂ ਰੱਖਣਾ ਤਾਂ ਆਪ ਸੀ ਘਰੇ, ਪਰ ਹੁਣ ਮਾਂ ਸੰਭਾਈ ਕਰਕੇ ਥੋੜਾ ਜਿਹਾ ਵੇਚਣ ਦੇ ਵਿਚਾਰ ਬਣਾਏ ਆ। ਤੇ ਅੱਜ ਤੁਹਾਨੂੰ ਮੱਝਾਂ ਵੀ ਦੂਜੀਆਂ ਦਿਖਾ ਦਿੰਦੇ ਆਪਾਂ ਵੀ ਕਿੰਨੇ ਜਾਨਵਰ ਆ। ਆਹ ਦੇਖੋ, ਦੋ ਤਿੰਨ ਗਾਈਆਂ ਇੱਧਰ ਆ, ਆਹ ਗਾਈਆਂ, ਮੱਝਾਂ, ਸਾਰੇ ਜਾਨਵਰ ਵੱਧ ਹੋ ਗਏ। ਤੇ ਉੱਧਰ ਵੀ ਇੰਨੇ ਜਾਨਵਰ ਆ ਫਿਰ?
ਹਾਂਜੀ, ਉਧਰ ਵੀ ਇੰਨੀ ਹੈ ਜੀ, ਉਹ ਦੁੱਧ ਵਾਲੇ ਉਧਰ ਇਕੱਲੇ।
ਤੇ ਕਾਰਨ ਇਹੀ ਹੈ ਵੀ ਸਾਂਭਦੇ ਨਹੀਂ ਕਾ?
ਸਾਂਭਣ ਦਾ ਕਾਰਨ ਹੀ ਹੈ ਜੀ, ਹੁਣ ਘਰੇ ਡੈਡੀ ਬਿਮਾਰ ਹੋ ਗਏ ਸੀਗੇ, ਇਕੱਲਾ ਰਹਿ ਗਿਆ ਕਰਕੇ ਤਾਂ ਥੋੜੀ ਦਿੱਕਤ ਆਉਂਦੀ ਹੈ ਇਕੱਲੇ ਨੂੰ ਜੀ।
ਅੱਛਾ ਜੀ। ਹਾਂਜੀ, ਇਹੀ ਕਾਰਨ ਆ। ਬਾਕੀ ਦਾ ਕੱਟੇ ਦੀ ਕਿਸੇ ਵੀ ਕਿਸਮ ਦੀ ਕੋਈ ਕਮੀ ਨਹੀਂ ਹੈਗੀ। ਬਾਕੀ ਮਦਰ ਮਿਲਕ ਬਹੁਤ ਵਧੀਆ ਤੇ ਪਿਤਾ ਵੱਲੋਂ ਵੀ ਸਹੀ ਆ। ਤੇ ਬਾਕੀ ਠੰਡਾ ਸੀਲ ਵੀ ਹੁਣ ਤੁਹਾਨੂੰ ਦਿਸਦਾ ਵੀ ਕਿ ਨਹੀਂ ਤਾਂ ਜਿਹੜੇ ਬੱਚੇ ਉੱਤੇ ਟੱਪੀ ਜਾਂਦੇ ਹੁੰਦੇ ਆ। ਬੜਾ ਖੋਲ ਕੇ ਦਿਖਾਓ।
ਹਾਂਜੀ, ਖੋਲ ਦਿੰਦੇ।
ਤੇ ਦੁਬਾਰਾ ਦੱਸਦੇ, ਕਰੈਕਟਰ ਪੂਰੇ ਆ। ਇਹ ਤਿਲਾਂ ਵਾਲਾ ਬੂਰਾ ਹੈ, ਨਾਲ ਨੀਲੀ ਨੀਲੀ ਰਾਵੀ ਵੀ ਆ।
ਯਾਨੀ
ਇੱਧਰ ਆ ਤਾਂ।
ਕਲਰ ਵੀ ਸਹੀ ਹੈ। ਬਾਕੀ ਹੁਣ ਸਵੇਰ ਦਾ ਟਾਈਮ ਆ ਬਾਈ, ਪਸ਼ੂ ਨੂੰ ਮਾਰ ਨੂੰ ਕੇ ਜਿਹੜਾ ਕਰਕੇ ਤੁਹਾਨੂੰ ਫਿਰ ਟੈਕਟੀਕਲ ਵੀ ਦਿਖਾਉਣੇ ਤੇ ਜੋ ਮੈਂ ਚੱਲ ਠੀਕ ਆ। ਤੇ ਭਾਈ ਇਹਦਾ ਰੇਟ ਕਿੰਨਾ ਕਰੋਗੇ?
ਰੇਟ ਪੈਂਤੀ ਹਜ਼ਾਰ ਆ ਜੀ।
ਪੈਂਤੀ ਹਜ਼ਾਰ ਤੇ ਸਮਾਨ ਕਰੋਗੇ?
ਮਾਨਤਾਨ ਕਰਦਾ, ਕੋਈ ਗੱਲ ਨਹੀਂ।
ਜੀ ਮਾਨਤਾਨ ਕਰ ਦਿਆਂਗੇ ਬਾਈ ਕਹਿੰਦਾ।
ਹਾਂਜੀ।
ਬਾਕੀ ਇੱਕ ਵਾਰੀ ਫਿਰ ਤੋਂ ਤੁਹਾਨੂੰ ਦੁਬਾਰਾ ਦਰਸ਼ਨ ਦਿਖਾਉਣੇ ਆ, ਕਰਾਉਣੇ ਆ। ਅੱਖਾਂ ਦੀਆਂ ਪਿੰਕ ਨੋਜ਼ ਆ, ਪੈਰਾਂ ਤੇ ਵੀ ਚਾਰਾਂ ਤੇ ਨਿਸ਼ਾਨ ਹੈਗੇ ਆ, ਮਗਰ ਵੀ ਆ, ਮੂਹਰਲੇ ਦੋਨੇ ਫੁੱਟਾਂ ਤੇ ਆ। ਅਗਲੇ ਪਾਸੇ ਤੁਹਾਨੂੰ ਫੇਰ ਦਿਖਾ ਦਿੰਦੇ ਹਾਂ। ਆਹ ਦੇਖੋ ਜੀ, ਬਾਕੀ ਪੂਛ ਪੂਛ ਪਤਲੀ ਆ। ਜਿਹੜੀ ਜਿਹੜੀ ਕਰੈਕਟਰ ਤੁਹਾਨੂੰ ਸਹੀ ਚਾਹੀਦੀ ਹੈ, ਸਾਰੇ ਪੱਖਾਂ ਤੋਂ ਹੀ ਸਹੀ ਆ। ਹਾਂਜੀ, ਇੱਕ ਵਾਰੀ ਨਾਮ ਤੇ ਐਡਰੈਸ ਦੁਬਾਰਾ ਦੱਸ ਦਿਓ।
ਨਾਮ ਜਸਪ੍ਰੀਤ ਸਿੰਘ ਜੀ।
ਹਾਂਜੀ।
ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ।
ਛਿਆਨਵੇਂ ਪੰਜ ਛੱਤੀ ਨੱਬੇ ਇੱਕ ਸੌ ਨੱਬੇ ਨੰਬਰ ਜੀ।
ਨੰਬਰ ਦੁਬਾਰਾ ਬੋਲਿਓ।
ਛਿਆਨਵੇਂ ਪੰਜ ਸੌ ਛੱਤੀ ਨੱਬੇ ਇੱਕ ਸੌ ਨੱਬੇ।
ਠੀਕ ਹੈ, ਇਹ ਬਾਈ ਦਾ ਨੰਬਰ ਲਾਵਾਂਗੇ ਸਕਰੀਨ ਤੇ, ਇੱਕ ਨੰਬਰ ਤੇ ਸੰਪਰਕ ਕਰਕੇ। ਤੇ ਆਪਣੇ ਪਿੰਡ ਦੇ ਨੇੜੇ ਪਿੰਡ ਕਿਹੜੇ ਕਿਹੜੇ ਆ, ਦੁਬਾਰਾ ਦੱਸੋ।
ਗੁੰਮਟੀ ਕਲਾਂ ਜੀ, ਦਿਆਲਪੁਰਾ, ਸੇਲਵਰਾ, ਕੰਡਾ ਬੰਨਾ, ਜਲਾਲ।
ਹਾਂਜੀ। ਯਾਨੀ ਰਾਮਪੁਰਾ ਤੋਂ ਜੇ ਅੱਗੇ ਤਾਂ ਸਲਾਦ ਰਾਮਪੁਰਾ ਸਲਾਬਤਪੁਰਾ ਰੋਡ ਤੇ ਆ, ਜੇ ਸਲਾਬਤਪੁਰਾ ਅੱਗੇ ਤਾਂ ਰਾਮਪੁਰੇ ਵਾਲੇ ਰੋਡ
ਹਾਂਜੀ।
ਤੇ। ਤੇ ਸੱਟਾ ਹੈ ਪਿੰਡ। ਬਾਕੀ ਲੋਕੇਸ਼ਨ ਦਾ ਫੋਨ ਤੇ ਪਤਾ ਕੀਤਾ ਜਾ ਸਕਦਾ। ਓਕੇ ਬਾਏ, ਸਤਿ ਸ਼੍ਰੀ ਅਕਾਲ।